ਸਾਹਿਬ ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, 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 ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ।
ਮੈਂ ਭਗਵੰਤ ਸਿੰਘ ਸਮੋਹ, ਸੂਬਾ ਕਮੇਟੀ ਮੈਂਬਰ, ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ। ਅੱਜ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਦੀ ਸਾਂਝੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਇੱਕ ਢਾਂਚੇ ਨੂੰ ਵਿਕਸਿਤ ਕੀਤਾ ਗਿਆ, ਮਿਲ ਕੇ ਚੱਲਣ ਦਾ ਸਿਸਟਮ ਨੂੰ ਬਣਾਉਣ ਦਾ, ਤਾਂ ਕਿ ਪਿੰਡ ਪੱਧਰ ਤੱਕ ਆਜ਼ਾਦ ਸਮਾਜ ਪਾਰਟੀ ਦੀ ਕਮੇਟੀ ਗਠਿਤ ਹੋਵੇ, ਨੌਜਵਾਨਾਂ ਨੂੰ ਭੀਮ ਆਰਮੀ ਦੇ ਵਿੱਚ ਸੰਗਠਿਤ ਕੀਤਾ ਜਾਵੇ, ਕਿਉਂਕਿ ਰੁਜ਼ਗਾਰ ਦਾ ਸਵਾਲ ਬਹੁਤ ਵੱਡਾ ਬਣਦਾ ਜਾ ਰਿਹਾ। ਅੱਜ ਦੇਸ਼ ਦੀ ਆਬਾਦੀ ਦਾ ਪੈਂਤੀ ਕਰੋੜ ਨੌਜਵਾਨ ਬੇਰੁਜ਼ਗਾਰ ਗਲੀਆਂ 'ਚ ਘੁੰਮ ਰਿਹਾ ਹੈ ਤੇ ਦੇਸ਼ ਦੀ ਸਰਕਾਰ ਇਹ ਕਹਿ ਰਹੀ ਹੈ ਕਿ ਭਾਰਤ ਵਿਕਸਿਤ ਹੋ ਰਿਹਾ, ਦੁਨੀਆ ਦੀ ਤਾਕਤ ਬਣ ਰਿਹਾ। ਪਰ ਜਦੋਂ ਅਸੀਂ ਪੋਸਟਾਂ ਦੇਖਦੇ ਹਾਂ, ਜਦੋਂ ਕਿਸੇ ਵੀ ਮਹਿਕਮੇ ਦੇ ਵਿੱਚ ਚਪੜਾਸੀ ਦੀਆਂ ਪੋਸਟਾਂ ਨਿਕਲਦੀਆਂ ਨੇ, ਸੇਵਾਦਾਰ ਦੀਆਂ ਪੋਸਟਾਂ ਨਿਕਲਦੀਆਂ ਨੇ, ਉਦੋਂ ਤਸਵੀਰ ਉੱਘੜ ਕੇ ਸਾਹਮਣੇ ਆਉਂਦੀ ਹੈ ਵਿਕਸਿਤ ਭਾਰਤ ਦੀ, ਜਦੋਂ ਡਿਗਰੀਆਂ ਵਾਲੇ ਨੌਜਵਾਨ ਪੀਅਨ ਲੱਗਣ ਵਾਸਤੇ ਤਿਆਰ ਨਹੀਂ। ਇਸ ਲਈ ਬੇਰੁਜ਼ਗਾਰੀ ਦੀ ਸਮੱਸਿਆ ਜਿਹੜੀ ਉਹ ਪੂਰੇ ਦੇਸ਼ ਦੇ ਅੰਦਰ ਪੂਰੀ ਚਰਮ ਸੀਮਾ ਤੇ ਗਈ ਹੋਈ ਹੈ। ਆਜ਼ਾਦ ਸਮਾਜ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਔਰ ਖਾਸ ਤੌਰ ਤੇ ਮੈਂ ਕਹੂੰਗਾ ਬਹੁਜਨ ਸਮਾਜ ਦੀਆਂ ਜਿਹੜੀਆਂ ਉਮੀਦਾਂ ਨੇ, ਉਹਨਾਂ ਉਮੀਦਾਂ ਦੇ ਉੱਤੇ ਖਰੀ ਉਤਰੂਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਦਲਿਤਾਂ ਦੇ, ਬੇਜ਼ਮੀਨੇ ਗਰੀਬਾਂ ਦੇ ਮੁੱਦੇ ਨੇ, ਜਿਵੇਂ ਪੰਜਾਬ ਦੇ ਅੰਦਰ ਜ਼ਮੀਨ ਹੱਦਬੰਦੀ ਕਾਨੂੰਨ ਹੈ ਕਿ ਸਾਢੇ ਸਤਾਰਾਂ ਕਿੱਲਿਆਂ ਤੋਂ ਵਾਧੂ ਕੋਈ ਜ਼ਮੀਨ ਨਹੀਂ ਰੱਖ ਸਕਦਾ, ਇਸ ਮੁੱਦੇ ਦੇ ਉੱਤੇ ਵੀ ਅਸੀਂ ਵੱਡੀ ਇੱਕ ਲਾਮਬੰਦੀ ਕਰਨ ਜਾ ਰਹੇ ਹਾਂ ਆਜ਼ਾਦ ਸਮਾਜ ਪਾਰਟੀ ਵੱਲੋਂ, ਭੀਮ ਆਰਮੀ ਵੱਲੋਂ ਔਰ ਮਜ਼ਦੂਰਾਂ ਦੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ।
ਹਾਂਜੀ, ਇੱਕ ਬਰਗਾੜੀ ਦਾ ਮਸਲਾ ਸੀ ਜਿਹੜਾ ਪੰਜਾਬ ਦੇ ਜਿਹੜੇ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਸੀ, ਤੇ ਕੇਜਰੀਵਾਲ ਸਾਹਿਬ ਜਦ ਆਏ ਤੇ ਤੇ ਚਾਰ ਹਫ਼ਤਿਆਂ ਦੇ ਵਿੱਚ ਕਹਿੰਦੇ ਅਸੀਂ ਬਰਗਾੜੀ ਦੇ ਦੋਸ਼ੀਆਂ ਨੂੰ ਫੜ ਲਾਂਗੇ, ਪਰ ਜਦ ਉਹ ਉੱਥੋਂ ਹਾਰੇ ਨੇ, ਸਾਫੜਾ ਉਹਨਾਂ ਦਾ ਸਾਫ਼ ਹੋਇਆ ਦਿੱਲੀ ਤੋਂ, ਫਿਰ ਉਹਨਾਂ ਨੂੰ ਸ਼ਾਇਦ ਪੰਜਾਬ ਬਾਰੇ ਮਾੜੀ ਮੋਟੀ ਕੁਝ ਯਾਦ ਆਈ।
ਦੇਖੋ, ਚਾਹੇ ਬੇਅਦਬੀ ਦਾ ਸਵਾਲ ਹੋਵੇ, ਚਾਹੇ ਦਲਿਤਾਂ ਤੇ ਅੱਤਿਆਚਾਰ ਦਾ ਸਵਾਲ ਹੋਵੇ, ਚਾਹੇ ਅੱਜ ਰੁਜ਼ਗਾਰ ਮੰਗਦੇ ਨੌਜਵਾਨ ਮੁੰਡੇ ਕੁੜੀਆਂ ਦੀ ਬੇਪੱਤੀ ਦਾ ਸਵਾਲ ਹੋਵੇ, ਇਹ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਪਾਰਟੀਆਂ ਨੇ, ਇਹ ਕਾਰਪੋਰੇਟ ਘਰਾਣਿਆਂ ਦੇ ਕਠਪੁਤਲੀਆਂ ਨੇ। ਜਿਵੇਂ ਕਾਰਪੋਰੇਟ ਘਰਾਣੇ ਸਾਮਰਾਜੀ ਨੀਤੀਆਂ ਇਹਨਾਂ ਨੂੰ ਨਿ- ਦਿਸ਼ਾ ਨਿਰਦੇਸ਼ ਕਰਦੇ ਨੇ, ਉਸੇ ਆਧਾਰ ਤੇ ਇਹ ਮੰਨ ਕੇ ਆਪਦੀ ਨੀਤੀ ਬਣਾਉਂਦੇ ਨੇ, ਚੱਲਦੇ ਨੇ, ਕਾਰਜਸ਼ੈਲੀ ਹੈ। ਬੇਅਦਬੀਆਂ ਕਰਾਉਣੀਆਂ ਵੀ, ਬੇਅਦਬੀ ਕੋਈ ਆਪਣੇ ਆਪ 'ਚ ਨਹੀਂ ਹੁੰਦੀ, ਉਹਦੇ ਪਿੱਛੇ ਵੀ ਸਟੇਟ ਹੁੰਦੀ ਹੈ, ਕਿਉਂਕਿ ਧਰਮ ਦੇ ਸਵਾਲ ਦੇ ਉੱਤੇ ਲੋਕਾਂ ਨੂੰ ਲੜਾਉਣਾ ਇਹਨਾਂ ਨੂੰ ਫਾਇਦਾ ਪਹੁੰਚਦਾ, ਇਹਨਾਂ ਦੀ ਕੁਰਸੀ ਮਜ਼ਬੂਤ ਹੁੰਦੀ ਹੈ। ਇਸ ਲਈ ਬੇਅਦਬੀ ਓਨਾ ਚਿਰ ਨਹੀਂ ਰੁਕਦੀ ਜਿੰਨਾ ਚਿਰ ਹਰ ਵਿਅਕਤੀ ਦੇ ਮੂੰਹ 'ਚ ਬਰਾਬਰ ਦੀ ਰੋਟੀ ਨਹੀਂ ਪੈਂਦੀ। ਰੁਜ਼ਗਾਰ, ਪੱਕਾ ਘਰ, ਹਰ ਇੱਕ ਨੂੰ ਕੰਮ, ਇਲਾਜ।
ਜੈ ਭੀਮ, ਜੈ ਭਾਰਤ। ਅੱਜ ਜੋ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਇੱਕ ਵਰਕਰ ਸੰਮੇਲਨ ਜਿਹੜਾ ਕਿ ਅੱਜ ਸੰਪੂਰਨ ਹੋਇਆ, ਬਹੁਤ ਵਧੀਆ ਸਫਲ ਰਿਹਾ, ਕਿਉਂਕਿ ਅੱਜ ਸਾਡੀ ਪੂਰੀ ਟੀਮ ਜਿਹੜੀ ਹੈ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਾਥੀ ਪਹੁੰਚੇ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਜਿਨ੍ਹਾਂ ਨੂੰ ਅੱਜ ਜਿਹੜੀਆਂ ਅਸੀਂ ਨਿਯੁਕਤੀਆਂ ਦਿੱਤੀਆਂ, ਉਹਨਾਂ ਦੀ ਲਿਸਟ ਜਿਹੜੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਜਾਰੀ ਕਰ ਦੇਣੀ ਹੈ ਤੇ ਉਹਦੇ ਵਿੱਚ ਆਸ ਕਰਦੇ ਹਾਂ ਕਿ ਇਹ ਇੱਦਾਂ ਹੀ ਸਮਾਜ ਦੇ ਲਈ ਵੱਧ ਚੜ੍ਹ ਕੇ ਆਪਣਾ ਕੰਮ ਜਿਹੜਾ ਆਪਣਾ ਯੋਗਦਾਨ ਹੈ ਉਹ ਦੇਣਗੇ, ਕਿਉਂਕਿ ਆਜ਼ਾਦ ਸਮਾਜ ਪਾਰਟੀ ਤੇ ਭੀਮ ਆਰਮੀ ਇੱਕ ਇੱਕ ਇੱਦਾਂ ਦਾ ਸੋਸ਼ਲ ਸੰਗਠਨ ਔਰ ਇੱਕ ਪਾਰਟੀ ਹੈ ਜਿਹਦੇ ਵਿੱਚ ਹਰ ਕੋਈ ਜੁੜਨ ਨੂੰ ਤਿਆਰ ਬੈਠਾ। ਤੇ ਮੈਂ ਚੰਦਰ ਸ਼ੇਖਰ ਆਜ਼ਾਦ ਜੀ ਦੇ ਜੋ ਦਿਸ਼ਾ ਨਿਰਦੇਸ਼ ਆ ਉਹਨਾਂ ਦੇ ਮੁਤਾਬਕ ਅੱਜ ਅਸੀਂ ਜਿਹੜੀ ਇਹ ਮੀਟਿੰਗ ਨੂੰ ਰੱਖਿਆ ਤੇ ਅੱਜ ਅਸੀਂ ਉਸ ਵਿੱਚ ਸਫਲ ਰਹੇ ਹਾਂ, ਕਿਉਂਕਿ ਬਹੁਤ ਸਾਰੇ ਸਾਥੀ ਜਿਹੜੇ ਨਵੇਂ ਜੁੜੇ ਆ, ਜਿਹੜੇ ਪੁਰਾਣੇ ਸਾਥੀ ਸੀ ਸਾਡੇ ਜਿਹੜੇ ਘਰਾਂ 'ਚ ਬੈਠੇ ਸੀ, ਕੁਛ ਕਾਰਨਾਂ ਕਰਕੇ ਅੱਜ ਉਹਨਾਂ ਨੇ ਵੀ ਸਾਨੂੰ ਜਿਹੜਾ ਆ ਦੁਬਾਰਾ ਜੁਆਇਨ ਕੀਤਾ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਵਧਾਈ ਦੇ ਪਾਤਰ ਆ, ਕਿਉਂਕਿ ਜਿੰਨੀ ਦੇਰ ਕੜੀ ਨਾਲ ਕੜੀ ਨਹੀਂ ਜੁੜਦੀ ਉਨੀ ਦੇਰ ਜਿਹੜਾ ਆ ਸਾਨੂੰ ਸਫਲਤਾ ਨਹੀਂ ਮਿਲਣੀ। ਇਸ ਕਰਕੇ ਅਸੀਂ ਬਹੁਜਨ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਆਜ਼ਾਦ ਸਮਾਜ ਪਾਰਟੀ ਤੇ ਭੀਮ ਆਰਮੀ ਨਾਲ ਤੁਸੀਂ ਜੁੜੋ, ਕਿਉਂਕਿ ਇਹ ਤੁਹਾਡਾ ਹੀ ਘਰ ਆ। ਆਪਣੇ ਘਰ ਦੇ ਵਿੱਚ ਰਹਿ ਕੇ ਹੀ ਅਸੀਂ ਜਿਹੜਾ ਉਹ ਟੀਚੇ 'ਤੇ ਪਹੁੰਚ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਦੂਜੇ ਦੇ ਘਰ ਦੇ ਵਿੱਚ ਰਹਾ ਰਹਾਂਗੇ ਤੇ ਫਿਰ ਮੇਰੇ ਖਿਆਲ ਸਾਨੂੰ ਕਿਰਾਏਦਾਰ ਕਿਹਾ ਜਾਣਾ। ਇਸ ਕਰਕੇ ਕਿਰਾਏਦਾਰ ਨਾ ਹੋਣ ਤੋਂ ਅਸੀਂ ਬ ਚੰਗੇ ਹਾਂ ਕਿ ਅਸੀਂ ਆਪਣੇ ਘਰ ਦੇ ਵਿੱਚ ਆਪਣੀ ਪਾਰਟੀ ਨੂੰ, ਆਪਣੇ ਸੰਗਠਨ ਨੂੰ ਮਜ਼ਬੂਤ ਕਰੀਏ।
ਹਾਂਜੀ, ਕੋਈ ਇੱਦਾਂ ਦਾ ਤਾਂ ਨਹੀਂ ਹੋਊਗਾ ਜਿਵੇਂ ਆਮ ਆਦਮੀ ਪਾਰਟੀ ਪਹਿਲਾਂ ਆਈ ਸੀ ਕਹਿ ਕੇ, ਕਹਿਣ ਦਾ ਭਾਵ ਹੁਣ ਟੀਚਰ ਦੇਖਦੇ ਹਾਂ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਕੋਈ ਵੀ ਟੀਚਰ ਪ੍ਰੋਪਰ ਜਿਹੜੇ ਟੀਚਰ ਨੇ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ। ਆ ਤੁਹਾਡੇ ਲੁਧਿਆਣੇ ਅਸੀਂ ਰੇਲਵੇ ਸਟੇਸ਼ਨ ਦਾ ਹਾਲ ਦੇਖਿਆ, ਮੈਨੂੰ ਲੱਗਦਾ ਪੂਰੇ ਪੰਜਾਬ ਭਾਰਤ ਦੇ ਵਿੱਚੋਂ ਸਭ ਤੋਂ ਮਾੜੀ ਜਿਹੜੀ ਖਸਤਾ ਹਾਲਤ ਹੈਗੀ ਲੁਧਿਆਣੇ ਦੇ ਰੇਲਵੇ ਸਟੇਸ਼ਨ ਦੀ ਆ, ਜਦਕਿ ਸਭ ਤੋਂ ਲਾਰਜੈਸਟ ਪਾਪੂਲੇਸ਼ਨ ਆ। ਇੱਕ ਗਰੰਟੀ ਦੀ ਗੱਲ ਕਰੀ ਗਈ ਸੀ, ਛੇਵੀਂ ਗਰੰਟੀ ਵੋਟਾਂ ਦੇ ਵਿੱਚ ਹੁਣ ਲੁਧਿਆਣੇ ਦੇ ਵਿੱਚ ਹਰ ਕੋਈ ਆਇਆ, ਛੇਵੀਂ ਗਰੰਟੀ ਦਿੱਤੀ ਸੀ ਵੀ ਜੇ ਕੋਈ ਗਰੀਬ ਬਾਹਰ ਜਾਂਦਾ ਪੜ੍ਹਨ ਲਈ England, America, Australia, Aam Aadmi party ਨੇ ਕਿਹਾ ਸੀ ਵੀ ਉਹਨਾਂ ਦੇ ਬੱਚਿਆਂ ਨੂੰ ਅਸੀਂ ਫ੍ਰੀ ਭੇਜਾਂਗੇ, ਸਰਕਾਰ ਸਰਕਾਰ ਪੜ੍ਹਾਈ ਤੇ ਖਰਚਾ ਕਰੂ, ਪਰ ਜਿਹੜੇ ਉਹਨਾਂ ਦੇ ਕਾਗਜ਼ੀ ਤੇ ਉਹ ਸਿਰਫ ਬੋਲ ਜਦ ਤੱਕ ਵੋਟਾਂ ਤੱਕ ਹੀ ਰਹੇ ਨੇ, ਹੁਣ ਤੱਕ ਲੋਕ ਉਹਨਾਂ ਨੂੰ ਤਰਸ ਰਹੇ ਨੇ ਉਹਨਾਂ ਦੇ ਵਾਅਦਿਆਂ।
ਹੂੰ ਦੇਖੋ ਜੀ, ਅਸੀਂ ਜਿਹੜੇ ਵਾਅਦੇ ਕਰਾਂਗੇ, ਕਿਉਂਕਿ ਚੰਦਰ ਸ਼ੇਖਰ ਆਜ਼ਾਦ ਜੀ ਨੇ ਜੋ ਸਾਨੂੰ ਸਿਖਾਇਆ ਜਾਂ ਅਸੀਂ ਉਹਨਾਂ ਤੋਂ ਸਿੱਖਿਆ, ਦੇਖੋ ਇਹ ਪਾਰਟੀਆਂ ਜਿਹੜੀਆਂ ਝੂਠੇ ਦਾਅਵੇ, ਝੂਠੀਆਂ ਝੂਠੇ ਵਾਅਦੇ ਸਾਡੇ ਲੋਕਾਂ ਨਾਲ ਕਰਕੇ ਇਹਨਾਂ ਨੇ ਜਿੱਤ ਤਾਂ ਲਈ ਸੀ, ਪਾਰਟੀ ਸਰਕਾਰ ਬਣਾ ਲਈ, ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਨਸ਼ਿਆਂ ਦੇ ਵਿਰੋਧ ਦੇ ਵਿੱਚ ਇੱਕ ਇਹਨਾਂ ਦਾ ਚੱਲ ਰਿਹਾ ਕਿ ਨਸ਼ਾ ਖਤਮ ਕਰਨਾ, ਉਹਦੇ ਵਿੱਚ ਕੀ ਹੋ ਰਿਹਾ। ਅਸੀਂ ਪਿੱਛੇ ਜੇ ਇੱਕ ਪਰਿਵਾਰ ਨੂੰ ਅਸੀਂ ਬਚਾਇਆ ਸੀ, ਧਰਨਾ ਵੀ ਲਾਇਆ। ਉੱਥੇ ਕੀ ਹੈ ਕਿ ਜੀ ਸਰ ਪੁਲਿਸ ਕੀ ਕਰ ਰਹੀ ਆ ਕਿ ਝੂਠੇ ਪਰਚੇ ਦਰਜ ਕਰਕੇ, ਦੇਖੋ ਕੋਲੋਂ ਹੀ ਗੋਲੀਆਂ ਪਾ ਉਹਨਾਂ ਤੇ ਪਰਚੇ ਦਰਜ ਕੇ ਦਰਜ ਕਰਕੇ ਸਾਡੇ ਗਰੀਬ ਤਬਕੇ ਦੇ ਲੋਕਾਂ ਨੂੰ ਜੇਲ੍ਹਾਂ 'ਚ ਭੇਜ ਰਹੀ ਹੈ। ਇਸ ਕਰਕੇ ਮੈਂ ਇਹਨੂੰ ਨਾਕਾਮ ਮੰਨਦਾ, ਇੱਦਾਂ ਦੀ ਸਰਕਾਰ ਨੂੰ, ਇਹ ਨਾਕਾਮੀ ਹੈ ਇਹਨਾਂ ਦੀ।
ਜਦੋਂ ਇਹਨਾਂ ਕੋਲ ਹੋਇਆ ਕੁਛ ਨਹੀਂ, ਅੱਜ ਹੁਣ ਇਹ ਜਿਹੜਾ ਆ ਨਸ਼ੇ ਨੂੰ ਮੋਹਰੀ ਬਣਾ ਕੇ, ਨਸ਼ੇ ਨੂੰ ਯਾਨੀ ਕਿ ਨਸ਼ੇ ਦੇ ਆਧਾਰ ਤੇ ਆਪਣਾ ਜਿਹੜਾ ਉਹ ਸਾਡੇ ਤੇ ਥੋਪਣਾ ਚਾਹੁੰਦੇ ਆ। ਪਰ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਆਜ਼ਾਦ ਸਮਾਜ ਪਾਰਟੀ ਇੱਕ ਇੱਦਾਂ ਦੀ ਪਾਰਟੀ ਹੈ ਕਿ ਜਿਹਦੇ ਵਿੱਚ ਅਸੀਂ ਹਰ ਇੱਕ ਵਰਗ ਦੇ ਨਾਲ ਖੜੇ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ। ਇਹ ਇਕੱਲੀ ਬਹੁਜਨ ਸਮਾਜ ਦੀ ਨਹੀਂ, ਇਹ ਪੂਰੇ ਸਮਾਜ ਦੀ ਲੜਾਈ ਆ, ਕਿਉਂਕਿ ਦੇਖੋ ਜਿਹੜਾ ਵੀ ਸਾਥੀ ਸਾਡੇ ਨਾਲ ਜੁੜਦਾ ਤੇ ਅਸੀਂ ਉਹਦਾ ਮਾਣ ਸਨਮਾਨ ਦਾ ਪੂਰਾ ਧਿਆਨ ਰੱਖਦੇ ਹਾਂ। ਇਹਦੇ ਵਿੱਚ ਚਾਹੇ ਸਿੱਖ ਫੈਮਿਲੀ ਤੋਂ ਹੋਵੇ, ਚਾਹੇ ਕੋਈ ਐਸੀ ਬਰਾਦਰੀ ਤੋਂ ਹੋਵੇ, ਜਿੱਥੋਂ ਵੀ ਹਰ ਇੱਕ ਪਾਰਟੀ ਦੇ ਜਿਹੜਾ ਹਰ ਇੱਕ ਵਰਗ ਦਾ ਜਿਹੜਾ ਅਸੀਂ ਉਹਦਾ welcome ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਜਿਹੜਾ ਆ, ਅਸੀਂ ਕਿਉਂਕਿ ਵਾਅਦੇ ਨਹੀਂ ਕਰਨੇ, ਅਸੀਂ ਕੰਮ ਕਰਕੇ ਦਿਖਾਵਾਂਗੇ ਔਰ ਪੂਰੇ ਮਜ਼ਬੂਤੀ ਨਾਲ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ ਉਹ ਆਪਣੇ ਇੱਕ ਸੌ ਸਤਾਰਾਂ ਜਿਹੜੇ ਵਿਧਾਨ ਸਭਾ ਹਲਕੇ ਆ ਉਹਨਾਂ ਨੂੰ ਕਵਰ ਕਰੇਗੀ ਤੇ ਆਉਣ ਵਾਲੇ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਆ ਆਜ਼ਾਦ ਸਮਾਜ ਪਾਰਟੀ ਆਪਣੇ ਸਮਾਜ ਦੇ ਹਿੱਤ ਦੇ ਵਿੱਚ ਲਏਗੀ।
ਅੱਜ ਦੀ ਜਿਹੜੀ ਪੰਜਾਬ ਪੰਜਾਬ ਬਾਡੀ ਦੀ ਚੋਣ ਹੋਈ ਹੈ, ਮੈਂ ਸਮਝਦਾ ਇਹਦੇ ਨਾਲ ਪਾਰਟੀ ਮਜ਼ਬੂਤ ਹੋਈ ਹੈ। ਔਰ ਜਿਹੜੀ ਪਾਰਟੀ ਅੱਜ ਦਿਸਦੀ ਨਹੀਂ ਸੀਗੀ, ਅੱਜ ਪਿੰਡਾਂ ਦੇ ਵਿੱਚ ਵੱਡੀ ਪੱਧਰ ਤੇ ਮਜ਼ਬੂਤੀ ਨਾਲ, ਮਜ਼ਬੂਤ ਸੰਗਠਨ ਦੇ ਨਾਲ ਇਹ ਦਿਸਣੀ ਹੈ। ਜਿਹੜੀ ਗੱਲ ਗਰੰਟੀਆਂ ਦੀ ਹੈ, ਇਹਨਾਂ ਦਾ ਗਰੰਟੀਆਂ ਬਹੁਤ ਦੇ ਰੱਖੀਆਂ ਨੇ, ਇੱਕ ਵੀ ਗਰੰਟੀ ਇਹ ਸਰਕਾਰ ਨੇ ਕਦੇ ਕੋਈ ਪੂਰੀ ਨਹੀਂ ਕੀਤੀ, ਨਾ ਇਹਨਾਂ ਦੀ ਕੋਈ ਕਰਨ ਦੀ ਸੰਭਾਵਨਾ। ਨਸ਼ਿਆਂ ਦੀ ਗੱਲ ਹੈਗੀ ਹੈ, ਨਸ਼ੇ ਨਾਲ ਚਿੱਟਾ ਜਿਹੜਾ ਸਰੇਆਮ ਹੋ ਰਿਹਾ। ਚਿੱਟਾ ਅਸੀਂ ਦੇਖਦੇ ਹਾਂ ਵੀ ਕਿੰਨੇ ਮੁੰਡੇ ਮਰੇ। ਇੱਕ ਇੱਥੇ ਆਪਣੇ ਮੈਂ ਗਿਆ ਸੀਗਾ ਲਹਿਰੇ, ਚਿੱਟੇ ਦਾ ਮੁੰਡਾ ਮਰ ਗਿਆ। ਹੋਰ ਕਿੰਨੇ ਮੁੰਡੇ ਆ ਜਿਹੜੇ ਨੌਜਵਾਨ ਆ ਜਿਹੜੇ ਉਹ ਚਿੱਟੇ ਨਾਲ ਮਰੇ ਆ।
ਜੈ ਭੀਮ, ਜੈ ਭਾਰਤ। ਅੱਜ ਜਿਹੜੀ ਸਾਡੀ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਦੀ ਜਿਹੜੀ ਮੀਟਿੰਗ ਆ, ਉਹ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਜਿਹੜੀ ਕੀਤੀ ਗਈ ਹੈ। ਕਿ ਜਿੱਦਾਂ ਤੁਸੀਂ ਜਾਣਦੇ ਹੋ ਕਿ ਭੀਮ ਆਰਮੀ ਨੂੰ ਬਣੇ ਹੋਏ ਨੂੰ ਦਸ ਸਾਲ ਹੋ ਗਏ ਆ। ਭੀਮ ਆਰਮੀ ਦਾ ਜਿਹੜਾ ਦਸਵਾਂ ਸਥਾਪਨਾ ਦਿਵਸ ਹੈ, ਉਹ ਬੋਧ ਗਿਆ ਬਿਹਾਰ ਦੇ ਵਿੱਚ ਭੀਮ ਆਰਮੀ ਮਨਾ ਰਹੀ ਹੈ। ਉਸ ਸਥਾਪਨਾ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਪਣੇ ਪੰਜਾਬ ਦੇ ਹਰ ਜ਼ਿਲ੍ਹੇ 'ਚੋਂ ਪੰਜ ਪੰਜ ਜਿਹੜੇ ਮੈਂਬਰ ਹੈ ਉਹ ਬੁਲਾਏ ਸੀਗੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਉਹ ਮੈਂਬਰ ਪਹੁੰਚੇ ਵੀ ਹੈ ਤੇ ਸਾਰਿਆਂ ਨੇ ਅੱਜ ਬਹੁਤ ਵਧੀਆ ਮੀਟਿੰਗ ਹੋਈ ਆ। ਆਪਸੀ ਤਾਲਮੇਲ ਦੇ ਨਾਲ ਆਪਣੇ ਪਿਛਲੇ ਗਿਲੇ ਸ਼ਿਕਵੇ ਭੁਲਾ ਕੇ ਅੱਗੇ ਤੋਂ ਚੰਦਰ ਸ਼ੇਖਰ ਆਜ਼ਾਦ ਜੀ ਦੇ ਹੱਥਾਂ ਨੂੰ ਮਜ਼ਬੂਤ ਕਰਨ ਦਾ ਪ੍ਰਣ ਲਿਆ ਹੈ। ਤੇ ਜਿਹੜੇ ਸਾਡੇ ਸੂਬਾ ਕਮੇਟੀ ਦੀ ਜਿਹੜੀ ਟੀਮ ਚੁਣੀ ਗਈ ਹੈ, ਭੀਮ ਆਰਮੀ ਦੀ ਵੀ ਤੇ ਆਜ਼ਾਦ ਸਮਾਜ ਪਾਰਟੀ ਦੀ ਵੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਿਹੜਾ ਉਹਦਾ ਜਿਹੜਾ ਐਲਾਨ ਹੈ ਉਹ ਕੀਤਾ ਜਾਊਗਾ, ਕਿਉਂਕਿ ਬਹੁਤ ਸਾਰੇ ਨਵੇਂ ਸਾਥੀ ਵੀ ਹੈ ਜਿਹੜੇ ਭੀਮ ਆਰਮੀ ਤੇ ਚੰਦਰ ਸ਼ੇਖਰ ਆਜ਼ਾਦ ਜੀ ਨਾਲ ਆਜ਼ਾਦ ਸਮਾਜ ਪਾਰਟੀ ਦੇ ਵਿੱਚ ਜੁੜਨਾ ਚਾਹੁੰਦੇ ਆ। ਮੈਂ ਜਿੰਨੇ ਵੀ ਸਾਡੇ ਨਵੇਂ ਜਿਹੜੇ ਅਹੁਦੇਦਾਰ ਹੈ, ਸਾਡੇ ਭਗਵੰਤ ਸਮਾਊ ਜੀ, ਕਰਨੈਲ ਸਿੰਘ ਨੀਲੋਵਾਲ ਜੀ, ਨਿਸ਼ਾਨ ਸਿੰਘ ਜੀ ਤੇ ਸਾਡੇ ਗੁਰਦੀਪ ਕਾਲੀ ਜੀ, ਬਹਾਲ ਸਿੰਘ ਪੋਲਾ ਜੀ, ਜਿੰਨੇ ਵੀ ਸਾਡੇ ਜਸਵੀਰ ਭਾਜੀ ਬਠਿੰਡੇ ਤੋਂ, ਹੋਰ ਵੀ ਜਿੰਨੇ ਸਾਡੇ ਸੀਨੀਅਰ ਸਾਥੀ ਹੈ, ਸਨੀ ਜੱਸਲ ਜੀ ਭੀਮ ਆਰਮੀ ਤੋਂ ਸਹਿ ਇੰਚਾਰਜ ਹੈ, ਉਹਨਾਂ ਸਾਰੇ ਸਾਥੀਆਂ ਨੂੰ ਨਵੇਂ ਜਿਹੜੇ ਚੁਣੇ ਗਏ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਨੂੰ ਆਸ਼ਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਤਨ ਮਨ ਧਨ ਦੇ ਨਾਲ ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਚੱਲ ਰਹੇ ਮੁੱਦੇ ਆ ਉਹਨਾਂ ਨੂੰ ਲੈ ਕੇ ਜਿਹੜੇ ਗਰੀਬਾਂ ਦੇ ਜੋ ਮਸਲੇ ਆ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਠਾਵਾਂਗੇ। ਤੁਸੀਂ ਜਾਣਦੇ ਹੋ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਹੈ ਉਹ ਬੜਾ ਵੱਧ ਚੁੱਕਿਆ, ਨਸ਼ਾ ਬੜਾ ਵੱਧ ਚੁੱਕਿਆ, ਜਿਹੜਾ ਸਰਕਾਰ ਹੈ ਉਹ ਬਿਲਕੁਲ ਬੇਪਰਵਾਹ ਹੋ ਚੁੱਕੀ ਹੈ, ਕਿਸਾਨ ਮਜ਼ਦੂਰਾਂ ਦੀ ਕੋਈ ਨਹੀਂ ਸੁਣ ਰਿਹਾ, ਗੈਂਗਸਟਰ ਜਿਹੜੇ ਆ ਉਹ ਵੱਧ ਚੁੱਕੇ ਆ। ਆਏ ਦਿਨ, ਮੈਂ ਨਵਾਂ ਸ਼ਹਿਰ ਤੋਂ ਬਿਲੋਂਗ ਕਰਦਾ, ਨਵਾਂ ਸ਼ਹਿਰ ਦੇ ਵਿੱਚ ਚਾਰ ਦਿਨਾਂ ਦੇ ਵਿੱਚ ਦੋ ਕਤਲ ਹੋ ਗਏ ਆ, ਕਿਉਂਕਿ ਜਿਹੜੀ ਸਰਕਾਰ ਹੈ ਬੜੀ ਸੁੱਤੀ ਪਈ ਹੈ। ਕਿਉਂਕਿ ਸਾਡੇ ਲੋਕਾਂ ਨੂੰ ਜਾਗਣਾ ਹੋਊਗਾ। ਜੇਕਰ ਅਸੀਂ ਲੋਕ ਜਾਗਾਂਗੇ, ਆਪਣਾ ਰਾਜ ਲਿਆਵਾਂਗੇ, ਕਿਉਂਕਿ ਤੁਹਾਨੂੰ ਪਤਾ ਗਰੀਬ ਗੁਰਬੇ ਦੀ ਗੱਲ ਕਰਨ ਵਾਲਾ ਕੋਈ ਨਹੀਂ ਹੈ। ਕੋਈ
ਕਿਉਂਕਿ ਸਰਕਾਰ ਜਿਹੜੀ ਇਹ ਆਈ ਸੀ ਤੇ ਗਰੀਬ ਲੋਕਾਂ ਦੇ ਉੱਤੇ ਹੀ ਸਿਰਫ ਫੋਕਸ ਤੇ ਆਈ ਸੀ, ਪਰ ਅੱਜ ਜਿਹੜੇ ਗਰੀਬ ਲੋਕਾਂ ਦੀਆਂ ਕੋਈ ਵੀ ਗਰੰਟੀ ਆ ਚਾਹੇ ਕੁਛ ਵੀ, ਉਹਨਾਂ ਦੇ ਸਾਰੇ ਮੁੱਦਿਆਂ ਨੂੰ ਦਰਦਨਾਕ ਕੀਤਾ ਜਾ ਰਿਹਾ, ਤਾਂ ਕਿ ਪੰਜਾਬ ਦੇ ਵਿੱਚ ਲੋਕ ਵਿਕਲਪ ਦੀ ਤਲਾਸ਼ ਕਰ ਰਹੇ।
ਅਸੀਂ ਵਿਕਲਪ ਵਿਕਲਪ ਜਿਹੜਾ ਵਿਕਲਪ ਹੈ, ਹੁਣ ਅੱਜ ਦਾ ਜਿਹੜਾ ਵਿਕਲਪ ਹੈ, ਲੋਕ ਚੰਦਰ ਸ਼ੇਖਰ ਆਜ਼ਾਦ ਜੀ ਦੀ ਜਿਹੜੀ ਲੋਕਪ੍ਰਿਅਤਾ ਹੈ, ਤੁਸੀਂ ਅਕਸਰ ਹੀ ਸੋਸ਼ਲ ਮੀਡੀਆ 'ਤੇ ਦੇਖਿਆ ਹੋਵੇਗਾ ਕਿ ਕੋਈ ਵੀ ਸਮਾਜ ਦਾ ਕੋਈ ਇੱਦਾਂ ਦਾ ਮੁੱਦਾ ਨਹੀਂ ਹੈਗਾ ਜਿੱਥੇ ਚੰਦਰ ਸ਼ੇਖਰ ਆਜ਼ਾਦ ਜੀ ਨਹੀਂ ਪਹੁੰਚਦੇ। ਅਤੇ ਸੋਸ਼ਲ ਮੀਡੀਆ ਦਾ ਯੁੱਗ ਹੈ, ਤੁਹਾਨੂੰ ਪਤਾ ਸਾਡੇ ਕੋਲ ਮੀਡੀਆ ਤਾਂ ਹੈ ਨਹੀਂ, ਪਰ ਜਿਹੜਾ ਸੋਸ਼ਲ ਮੀਡੀਆ ਦੇ ਦੇ ਨਾਲ ਜਿਹੜੇ ਲੋਕਾਂ ਤੱਕ ਚੰਦਰ ਸ਼ੇਖਰ ਆਜ਼ਾਦ ਜੀ ਨੇ ਪਹੁੰਚ ਕੀਤੀ ਹੈ, ਲੋਕਾਂ ਨੇ ਪਹਿਚਾਣਿਆ ਕਿ ਨਗੀਨਾ ਦੇ ਜਨਤਾ ਨੇ ਉਹਨਾਂ ਨੂੰ ਚੁਣ ਕੇ ਸੰਸਦ ਦੇ ਵਿੱਚ ਭੇਜਿਆ। ਤੁਸੀਂ ਵੇਖਿਆ ਹੋਊਗਾ ਇੱਕ ਸੌ ਇਕੱਤੀ ਜਿਹੜੇ ਸੰਸਦ ਹੈ ਉਹ ਸੰਸਦ ਦੇ ਵਿੱਚ ਬੋਲਦੇ ਤੱਕ ਨਹੀਂ, ਇੱਕੋ ਹੀ ਸਾਡਾ ਜਿਹੜਾ ਯੋਧਾ ਆ, ਜਿਹੜਾ ਸਾਡੇ ਸਮਾਜ ਦੀ ਗੱਲ ਰੱਖਦਾ, ਕਿਸਾਨਾਂ ਦੀ ਗੱਲ ਰੱਖਦਾ, ਗਰੀਬਾਂ ਦੀ ਗੱਲ ਰੱਖਦਾ, ਮਜ਼ਦੂਰਾਂ ਦੀ ਗੱਲ ਰੱਖਦਾ, ਉਹ ਠੋਕ ਵਜਾ ਕੇ ਸੰਸਦ ਦੇ ਵਿੱਚ ਜਿਹੜਾ ਆਪਣਾ ਮੁੱਦਾ ਆ ਉਹ ਰੱਖਦੇ ਆ। ਅੱਜ ਜਿਹੜੀ ਅਸੀਂ ਟੀਮ ਜਿਹੜੀ ਇਹ ਚੁਣੀ ਆ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਕਿ ਇਹ ਜਿਹੜੀ ਟੀਮ ਹੈ ਤੁਹਾਨੂੰ ਬਹੁਤ ਜਲਦੀ ਇਹ ਗਰੋ ਕਰਦੀ ਨਜ਼ਰ ਆਊਗੀ, ਕਿਉਂਕਿ ਚੰਦਰ ਸ਼ੇਖਰ ਆਜ਼ਾਦ ਜੀ ਦੇ ਕੰਮਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਲੋਕ, ਬਹੁਤ ਸਾਰੇ ਜਿਹੜੇ ਲੋਕ ਹੈ ਉਹ ਜੁੜਨ ਨੂੰ ਫੋਨ ਕਰਦੇ ਹੁੰਦੇ ਸੀ। ਅੱਜ ਜਿਹੜੀ ਟੀਮ ਵਧੀ ਹੈ, ਜ਼ਿੰਮੇਵਾਰੀਆਂ ਸਾਥੀਆਂ ਦੀਆਂ ਵਧੀਆਂ ਆ, ਕਿਉਂਕਿ ਇਕੱਲਾ ਬੰਦਾ ਕਿਤੇ ਨਹੀਂ ਜਾ ਸਕਦਾ। ਜਿਹੜੀ ਟੀਮ ਹੈ, ਟੀਮ ਵਰਕ ਦੇ ਨਾਲ ਹੀ ਅਸੀਂ ਜਿਹੜਾ ਹਰ ਕੰਮ।